ਸਰ, ਕੀ ਨਾਮ ਆ ਆਪਣਾ ਤੇ ਕੀ ਮੁੱਦਾ ਹੈ ਅੱਜ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ KKC ਵਿਭਾਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਡੋਮਾ ਪਰਿਸੰਘ। ਪਿਛਲੇ ਦਿਨੀਂ ਚੀਫ ਜਸਟਿਸ ਗਵਈ ਸਾਹਿਬ ਦੇ ਉੱਪਰ ਇੱਕ ਵਕੀਲ ਵੱਲੋਂ ਜੁੱਤਾ ਸੁੱਟਿਆ ਜਾਂਦਾ ਹੈ, ਉਹਨਾਂ ਦਾ ਅਪਮਾਨ ਕੀਤਾ ਜਾਂਦਾ ਹੈ, ਸੰਵਿਧਾਨ ਦਾ ਅਪਮਾਨ ਕੀਤਾ ਜਾਂਦਾ ਹੈ। ਮੈਂ ਸਮਝਦਾ ਸਾਰੇ ਭਾਰਤ ਦੇ ਲੋਕਾਂ ਦਾ ਇਹ ਅਪਮਾਨ ਹੋਇਆ। ਅੱਜ ਉਸ ਵਕੀਲ ਦਾ ਜੁੱਤੀਆਂ ਮਾਰ ਕੇ, ਜੁੱਤੀਆਂ ਦਾ ਹਾਰ ਪਾ ਕੇ ਅਸੀਂ ਦਲਿਤ ਭਾਈਚਾਰੇ ਵੱਲੋਂ ਪੁਤਲਾ ਫੂਕਿਆ। ਨਾਲ ਹੀ ਅਸੀਂ ADGP ਪੂਰਨ ਕੁਮਾਰ ਜੀ, ਜਿਹੜੇ ਹਰਿਆਣਾ ਦੇ ADGP ਸੀਗੇ, ਜਿਨ੍ਹਾਂ ਦੀ ਧਰਮ ਪਤਨੀ ਸੀਨੀਅਰ IAS ਹੈ ਅਵਨੀਤ ਕੌਰ, ਉਹਦੇ ਮਾਮਲੇ ਨੂੰ ਲੈ ਕੇ ਪ੍ਰਦਰਸ਼ਨ ਵੀ ਅਸੀਂ ਕੀਤਾ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ADGP ਸਾਹਿਬ ਨੂੰ ਖੁਦਕੁਸ਼ੀ ਵਾਸਤੇ ਮਜਬੂਰ ਕਰਨ ਵਾਲੇ ਲੋਕਾਂ ਦੇ ਉੱਪਰ ਕਤਲ ਦਾ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ ਹੈ। SC act ਦਾ ਪਰਚਾ ਦਰਜ ਹੋਇਆ, ਉਹਨਾਂ 13 ਦੇ 13 ਅਧਿਕਾਰੀਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਔਰ ਜਿਹੜਾ ਪੂਰਨ ਕੁਮਾਰ ਦੀ ਪਤਨੀ ਅਵਨੀਤ ਕੌਰ ਸੀਨੀਅਰ IAS ਦੇ ਉੱਪਰ ਪਰਚਾ ਦਰਜ ਹੋਇਆ ਹੈ, ਉਹ ਬਿਲਕੁਲ ਝੂਠਾ ਤੇ ਬੇਬੁਨਿਆਦ ਹੈ, ਉਹ ਰੱਦ ਹੋਣਾ ਚਾਹੀਦਾ ਹੈ। ਤੋ ਇਸ ਗੱਲ ਨੂੰ ਲੈ ਕੇ ਅਸੀਂ ਇਹ ਪ੍ਰੋਟੈਸਟ ਜਿਹੜਾ ਹੈਗਾ ਅੱਜ ਦਾ ਸਾਡਾ ਸੰਕੇਤਕ ਪ੍ਰੋਟੈਸਟ ਸੀਗਾ। ਇਸ ਤੋਂ ਬਾਅਦ ਸਾਰੀਆਂ ਦਲਿਤ ਜਥੇਬੰਦੀਆਂ ਨੂੰ ਇਕੱਤਰ ਕਰਕੇ ਚੀਫ ਜਸਟਿਸ ਸਾਹਿਬ ਵਾਲੇ ਮਸਲੇ ਤੇ, ਦਲਿਤ ਭਾਈਚਾਰੇ ਨਾਲ ਹੋ ਰਹੀਆਂ ਧੱਕੇਸ਼ਾਹੀਆਂ ਦੇ ਮਸਲੇ ਤੇ, ਤੇ IPS ਪੂਰਨ ਕੁਮਾਰ ਦੀ ਧਰਮ ਪਤਨੀ ਅਵਨੀਤ ਕੌਰ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਹੈ, ਉਹਨੂੰ ਰੱਦ ਕਰਾਉਣ ਵਾਸਤੇ ਅਸੀਂ ਸਮੁੱਚਾ ਦਲਿਤ ਭਾਈਚਾਰਾ ਇਸ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਤੋ ਇਹਦੇ ਸੰਬੰਧ 'ਚ ਵੱਖ-ਵੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਚੱਲ ਰਹੀ ਹੈ। ਇੱਕ ਸਾਂਝਾ ਤੇ ਤਿੱਖਾ ਅੰਦੋਲਨ ਜਲਦੀ ਹੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਜੇਕਰ ਪੂਰਨ ਕੁਮਾਰ ਦੇ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਭੈਣ ਜੀ ਅਵਨੀਤ ਕੌਰ ਦੇ ਉੱਪਰ ਜਿਹੜਾ ਝੂਠਾ ਪਰਚਾ ਦਰਜ ਕੀਤਾ ਹਰਿਆਣਾ ਸਰਕਾਰ ਨੇ, ਉਹਨੂੰ ਰੱਦ ਨਹੀਂ ਕੀਤਾ ਜਾਂਦਾ। ਔਰ ਇਹਦੇ ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ADGP ਸਾਹਿਬ ਦਾ ਸਸਕਾਰ ਹੁੰਦਾ ਹੈ, ADGP ਸਾਹਿਬ ਦੇ ਸਸਕਾਰ ਤੇ ਕੋਈ ਨਹੀਂ ਆਉਂਦਾ ਤੇ ਜਿਹੜਾ ਇੱਕ ASI ਝੂਠਾ, ਪਤਾ ਨਹੀਂ ਉਹ ਸੁਸਾਈਡ ਕੀਤਾ ਹੈ ਸੰਦੀਪ ਨੇ ਕਿ ਉਹਨੂੰ ਮਾਰ ਕੇ ਕਹਾਣੀ ਬਣਾਈ ਗਈ ਹੈ, ਉਹਦਾ ਸਸਕਾਰ ਹੁੰਦਾ ਤਾਂ ਉੱਥੇ ਹਰਿਆਣੇ ਦਾ ਮੁੱਖ ਮੰਤਰੀ ਵੀ ਪਹੁੰਚਦਾ ਹੈ, ਕੇਂਦਰ ਦੇ ਮੰਤਰੀ ਪਹੁੰਚਦੇ ਹੈ, ਯਾਨੀ BJP ਸਾਰੀ ਉੱਥੇ ਪਹੁੰਚਦੀ ਹੈ। ਇਹਦਾ ਮਤਲਬ BJP ਕਿਤੇ ਨਾ ਕਿਤੇ ਜਨਰਲ ਵਰਸਸ SC ਦੀ ਲੜਾਈ ਪਾਉਣਾ ਚਾਹੁੰਦੀ ਹੈ, ਕਿਉਂਕਿ BJP ਨੇ ਪਹਿਲਾਂ ਵੀ ਹਿੰਦੂਆਂ ਤੇ ਈਸਾਈਆਂ ਨੂੰ ਲੜਾਇਆ, ਫਿਰ ਮੁਸਲਮਾਨਾਂ ਤੇ ਹਿੰਦੂਆਂ ਨੂੰ ਲੜਾਉਣ ਦਾ ਯਤਨ ਕੀਤਾ, ਫਿਰ ਸਿੱਖਾਂ ਤੇ ਹਿੰਦੂਆਂ ਨੂੰ ਲੜਾਉਣ ਦਾ ਯਤਨ ਕੀਤਾ। ਹੁਣ ਦਲਿਤਾਂ ਨੂੰ ਤੇ ਜਨਰਲ ਵਰਗ ਨੂੰ ਲੜਾਉਣ ਦਾ ਯਤਨ ਜਿਹੜਾ ਹੈ BJP ਵੱਲੋਂ ਕੀਤਾ ਜਾ ਰਿਹਾ ਹੈ। RSS ਤੇ BJP ਦੀਆਂ ਜਿਹੜੀਆਂ ਚਾਲਾਂ ਹੈਗੀਆਂ, ਦੇਸ਼ ਨੂੰ ਤੋੜਨ ਦੀਆਂ, ਸੰਵਿਧਾਨ ਨੂੰ ਬਦਲਣ ਦੀਆਂ, ਵੋਟ ਚੋਰੀ ਕਰਕੇ ਸੱਤਾ ਤੇ ਆਉਣ ਦੀਆਂ, ਇਹ ਸਾਰੀਆਂ ਚਾਲਾਂ ਨੂੰ 85% ਜਿਹੜੀ SC BC ਭਾਈਚਾਰੇ ਦੀ ਆਬਾਦੀ ਹੈ, ਇਹਨਾਂ ਨੂੰ ਰੱਦ ਕਰਾਊ ਕਰਦੀ ਹੈ। ਔਰ ਨਾਲ ਹੀ ਮੈਂ SC BC class ਦੀਆਂ ਜਥੇਬੰਦੀਆਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦਾ, ਆਓ ਇਕੱਠੇ ਹੋ ਕੇ ਸੰਘਰਸ਼ ਕਰੀਏ। 2 ਅਪ੍ਰੈਲ 2018 ਵਰਗਾ ਅੰਦੋਲਨ ਜਦੋਂ ਤੱਕ ਆਪਾਂ ਇੱਥੇ ਨਹੀਂ ਕਰਦੇ, ਉਦੋਂ ਤੱਕ BJP ਤੇ RSS ਦੀਆਂ ਨੀਤੀਆਂ ਇਸ ਦੇਸ਼ ਦੇ ਵਿੱਚ ਲਾਗੂ ਹੁੰਦੀਆਂ ਰਹਿਣਗੀਆਂ ਔਰ ਦੇਸ਼ ਨੂੰ ਤੋੜਨ ਦਾ ਯਤਨ ਲਗਾਤਾਰ ਜਿਹੜਾ ਕੀਤਾ ਜਾਣਾ, ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਉਹ ਕੀਤਾ ਜਾਣਾ ਬੰਦ ਤਦ ਹੋਊਗਾ ਜੇ ਅਸੀਂ ਸਖਤੀ ਨਾਲ ਇਹਨਾਂ ਨੂੰ ਨਿਪਟਾਂਗੇ।
ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦਲਿਤ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗਹਿਰੀ ਸਾਹਿਬ, ਸੰਘਰਸ਼ ਕਰੋ! ਹਮ ਤੁਮਹਾਰੇ ਸਾਥ ਹੈਂ। ਗਹਿਰੀ ਸਾਹਿਬ, ਸੰਘਰਸ਼ ਕਰੋ! ਹਮ ਤੁਮਹਾਰੇ ਸਾਥ ਹੈਂ।
ਅੱਛਾ, ਤੁਸੀਂ ਪੂਰਨ ਕੁਮਾਰ ਬਾਰੇ ਵੈਸੇ ਵੀ ਉਹਨਾਂ ਨੇ ਖੁਦਕੁਸ਼ੀ ਕੀਤੀ ਹੈ, ਕੀ ਕਾਰਨ ਬਣਿਆ, ਉਹਨਾਂ ਕਿਉਂ ਕੀਤੀ ਖੁਦਕੁਸ਼ੀ?
ਪੂਰਨ ਕੁਮਾਰ ਜੀ ਵੱਲੋਂ ਇੱਕ ਸੁਸਾਈਡ ਨੋਟ, ਖੁਦਕੁਸ਼ੀ ਨੋਟ ਲਿਖਿਆ ਗਿਆ ਜਿਹੜਾ, ਉਹ ਖੁਦਕੁਸ਼ੀ ਨੋਟ ਦੇ ਵਿੱਚ ਸਾਰਾ ਕੁਝ ਸਪਸ਼ਟ ਹੈ ਕਿ ਉਹਨਾਂ ਨਾਲ ਕਦੋਂ ਕਦੋਂ ਵਿਤਕਰਾ ਹੋਇਆ, ਕਦੋਂ ਕਦੋਂ ਧੱਕੇਸ਼ਾਹੀ ਹੋਈ, ਕਦੋਂ ਕਦੋਂ ਜ਼ਿਆਦਤੀ ਹੋਈ, ਉਹ ਸਾਰਾ ਕੁਝ ਡੇਟ ਵਾਈਜ਼ ਉਹਨਾਂ ਨੇ ਲਿਖਿਆ ਹੈ। ਉਹ 13 ਅਫਸਰ ਹੈਗੇ ਜਿਨ੍ਹਾਂ ਨੇ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ। ਉਹ 13 ਦੇ 13 ਅਫਸਰਾਂ ਦੇ ਡੇਟ ਵਾਈਜ਼ ਉਹਨੇ ਪੂਰਨ ਕੁਮਾਰ ਜੀ ਨੇ ਚਿੱਠੀ ਲਿਖੀ, ਉਹਦਾ ਜਵਾਬ ਨਹੀਂ ਦਿੱਤਾ, ਉਹਦੀ ਸੁਣਵਾਈ ਨਹੀਂ ਹੋਈ, ਸਾਰੀਆਂ ਗੱਲਾਂ ਉਹ 'ਚ ਲਿਖੀਆਂ ਗਈਆਂ। ਉਹ 13 ਅਧਿਕਾਰੀ। ਔਰ ਦੂਜੀ ਗੱਲ ਵਿਸ਼ੇਸ਼ ਕਰਕੇ ਉਹਦਾ ਕਾਰਨ ਇਹ ਬਣਿਆ ਕਿ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਕਿਸਾਨ ਅੰਦੋਲਨ ਦੇ ਵਿੱਚ ਪੂਰਨ ਕੁਮਾਰ ਜੀ ਨੂੰ ਕਿਹਾ ਗਿਆ, ਉਦੋਂ ਆਈਜੀ ਸੀਗੇ ਉੱਥੇ ਡਿਊਟੀ ਤੇ ਉਹ, ਕਿ ਤੁਸੀਂ ਇਹ ਪੁਲਿਸ ਜ਼ਿਆਦਤੀ ਕਰਾਓ ਤੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਓ। ਤੇ ਪੂਰਨ ਕੁਮਾਰ ਜੀ ਨੇ ਉਸ ਟਾਈਮ ਸਰਕਾਰ ਨੂੰ ਜਵਾਬ ਦਿੱਤਾ ਕਿ ਸੰਵਿਧਾਨ ਦੇ ਮੁਤਾਬਕ ਹਰ ਇੱਕ ਬੰਦੇ ਦਾ ਹੱਕ ਹੈ ਆਪਣੀ ਗੱਲ ਕਹਿਣ ਦਾ, ਅੰਦੋਲਨ ਕਰਨ ਦਾ, ਤੇ ਮੈਂ ਕਿਸਾਨਾਂ ਦੇ ਉੱਤੇ ਗੋਲੀਆਂ ਨਹੀਂ ਚਲਾਉਣੀਆਂ। ਉਸ ਤੋਂ ਬਾਅਦ ਬੀਜੇਪੀ ਜਿਹੜੀ ਹੈਗੀ ਹੈ, ਉਹਨੂੰ ਜ਼ਿਆਦਾ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲੱਗੀ, ਜਿਸ ਕਰਕੇ ਉਹਨੇ ਤੰਗ ਪਰੇਸ਼ਾਨ ਇੰਨਾ ਕਰਤਾ ਕਿ ਉਹ ਜਿਹੜਾ ਖੁਦਕੁਸ਼ੀ ਕਰਨ ਲਈ ਮਜਬੂਰ ਹੋ ਗਿਆ। ਜਿੱਥੇ ਏਡੀਜੀਪੀ ਸੇਫ ਨਹੀਂ, ਚੀਫ ਜਸਟਿਸ ਸੇਫ ਨਹੀਂ, ਉੱਥੇ ਆਮ ਲੋਕਾਂ ਦਾ ਕੀ ਬਣੂਗਾ? ਇਹ ਕੰਧ ਤੇ ਲਿਖਿਆ ਲੋਕਾਂ ਨੂੰ ਪੜ੍ਹ ਲੈਣਾ ਚਾਹੀਦਾ।